ਲਾਈਆਂ ਯਾਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਵੀਰ ਜੀ, ਅੱਜ ਆਪਣੀ ਵੀਰ ਹੈਗੀ ਆ ਪਿੰਡ ਵਾਈਪਈ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਬਾਈਆਂ ਕੋਲ ਤਿੰਨ ਚਾਰ ਦੇ ਇਲਾਵਾ ਪਸ਼ੂ ਸੇਲ ਆ, ਪਰ ਬਹੁਤ ਕੁਆਲਿਟੀ ਪਸ਼ੂ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਸੰਦੀਪ ਜੀ, ਬਹੁਤ ਵਧੀਆ।
ਚਲੋ ਵੇਖਿਆ ਮਾਲ ਪਿਛਲੇ ਜੀ?
ਵੇਖ ਲਿਆ ਜੀ।
ਚਲੋ ਵਧੀਆ ਵਧੀਆ। ਅੱਜ ਫਿਰ ਮੀਣੀ ਖਾਂਦੇ ਨੇ।
ਅੱਜ ਵੀ ਜੀ ਮਿਣੀ ਹੈ, ਕੱਲ ਹੀ ਆਈਆਂ ਨੇ ਵੀਰ ਜੀ ਉਧਰੋਂ ਰਾਜਸਥਾਨ ਤੋਂ, ਇੱਕ ਮੈਂ ਤੇ ਇੱਕ ਆ ਵੈੜ ਆਈ ਜੀ, ਦੋ ਆਈਆਂ।
ਅੱਛਾ, ਇਹ ਦੋ- ਦੋਵੇਂ ਆਈਆਂ ਹੈ ਜੀ।
ਹਾਂਜੀ
ਚੰਗੀ ਲੱਗਦੀ ਬਾਈ ਜੀ ਮੀਣੀ ਹੈ।
ਵੀਰ ਜੀ, ਉਹ ਘਰ ਵਾਲੇ ਤੇ ਆਂਦੇ ਆ ਵੀ ਟਾਈਮ ਦਾ ਅੱਠ ਅੱਠ ਨੌ ਨੌ ਕਿਲੋ ਚੋਂਦੇ ਰਹੇ, ਮਤਲਬ ਇੱਕ ਟਾਈਮ ਦਾ ਵੀ ਅਠਾਰਾਂ ਉੱਨੀ ਕਿਲੋ ਦੱਸਦੇ ਉਹਦੇ।
ਹਾਂ
ਅਜੇ ਤੇ ਬੌਲਾ ਜੇ ਵੀਰ ਜੀ, ਪਤਾ ਨਹੀਂ ਇਹਨੇ ਸੋਲਾਂ ਕਰਨਾ ਜੇ ਕਿ ਪੰਦਰਾਂ ਕਰਨਾ, ਪਰ ਪੰਦਰਾਂ ਪੰਦਰਾਂ ਤੋਂ ਨਹੀਂ ਘਟਦੀ।
ਹਾਂ, ਨਹੀਂ ਮੈਂ ਮੈਂ ਹੀ ਬਹੁਤ ਚੰਗੀ ਹੈ ਜੀ, ਨਸਲ ਬੜੀ ਮੈਂ ਦੇਣਾ ਜੀ।
ਹਾਂਜੀ, ਬਾਕੀ ਥਣ ਥੁਣ ਸਿੰਘ ਵੀ ਜੀ ਦੋਵੇਂ ਹਿਲਦੇ ਜੇ ਇਹਦੇ, ਦੋਵੇਂ ਹਿਲਦੇ ਜੀ।
ਅੱਛਾ, ਦੋਵੇਂ ਹਿਲਦੇ ਹੈ ਜੀ। ਤੇ ਖੋਲੀਏ ਬਾਈ ਜੀ ਫਿਰ।
ਹਾਂਜੀ,
ਆ ਆ ਬੱਚਾ ਜੀ ਕੱਟਾ।
ਆਹ ਵੀਰ ਜੀ ਬੱਚਾ ਜੀ, ਤੇ ਆਹ ਵੀ ਜੀ ਨਾੜੂ ਉਹਨਾਂ ਕੈਂਚੀ ਨਾਲ ਕੱਟਿਆ ਜੇ, ਨਾੜੂ ਗਿੱਲਾ ਜੀ।
ਹਾਂਜੀ, ਅੱਛਾ, ਹਾਂ ਠੀਕ ਆ, ਠੀਕ ਹੈ ਠੀਕ ਆ।
ਹਾਂ, ਆਹ ਵੇਖੋ, ਇਹਨਾਂ ਕੈਂਚੀ ਨਾਲ ਕੱਟਤਾ ਨਾੜੂ। ਖੋਲੇ ਪਰਸੋਂ ਸ਼ਾਮ ਦੀ ਵੀ ਜੀ ਸੂਈ ਹੈ।
ਤੇ ਲਓ ਜੀ ਖੋਲੋ। ਲਓ ਜੀ ਦੇਖੋ ਪਿਓਰ ਮੀਣੀ, ਦੋਵਾਂ ਸਿੰਘ ਨੇ ਨਸਲ ਵੇਖੋ ਝੋਟੀ ਦੀ ਕਿੰਨੀ ਆ। ਵਾਹ, ਲੇਵਾ ਲੂਵਾ ਇਹ ਪੂਰਾ ਪਿੱਛੇ ਨੂੰ ਆ ਜੀ।
ਬਹੁਤ ਵੀ ਜੀ, ਬਹੁਤ ਵੀ ਜੀ, ਜਿੰਨਾ ਕੋ ਮਈਆਂ ਲਈ ਨਾ ਆਪਾਂ, ਬਹੁਤ ਵਧੀਆ ਮਾਲ ਉਹਨਾਂ ਕੋਲ।
ਕਰ ਵੀ ਸਕਦੀ ਬਾਈ ਜੀ, ਮੈਂ ਬਹੁਤ ਚੰਗੀ ਆ। ਹਾਂਜੀ ਹਾਂਜੀ, ਹੂੰ
ਦੂਜੇ ਸੂਏ ਝੋਟੀ ਵੀ ਜੀ ਪਿਓਰ।
ਠੀਕ।
ਇੱਧਰ ਜਿਹੜਾ ਪੱਤੇ ਪੱਤੇ ਲਿਆ ਉਹਨਾਂ ਕੋਲ ਕੰਡੇ ਕੰਡੇ ਧਿਆਨ ਰੱਖਣਾ।
ਰ- ਰੰਗ ਵੇਖੋ ਹਨਾ ਜੀ, ਕਾਲੀ ਸ਼ਾਹ ਬਿਲਕੁਲ।
ਲਿਆਓ ਲਿਆਓ ਮੋੜੋ।
ਆ ਆ ਜਾਓ, ਆ ਜਾਓ।
ਅੱਗੇ ਵੀ ਜੀ ਥਣ ਥੁਣ ਬਹੁਤ ਟੌਪ ਦਾ ਕਰ ਕੱਲ ਸ਼ਾਮੀ ਵੀ ਜੀ ਸਾਫ ਵੀ ਸਦੀ ਹੋ ਗਈ ਏ।
ਹਾਂਜੀ ਠੀਕ ਆ।
ਹਾਂਜੀ,
ਹਾਂਜੀ
ਮੁੱਲ ਸੰਦੀਪ ਜੀ ਜਾਇਜ਼ ਹੀ ਆ। ਵੀਡੀਓ ਤੇ ਆਪਾਂ ਕਹਿੰਦੇ ਮੁੱਲ ਤੇ ਚਲੋ ਭੈਣ ਭਰਾ ਮਹਿੰਗੀਆਂ ਲੈਂਦੇ, ਮਹਿੰਗੀਆਂ ਆਂਦੇ ਹੋਣਗੇ।
ਜੈ। ਹਾਂਜੀ ਹਾਂਜੀ ਹਾਂ- ਹਾਂਜੀ ਇੱਕ ਲੱਖ ਅਠਾਰਾਂ ਹਜ਼ਾਰ ਦੀ।
ਇਹ ਵੀ ਜੀ ਇੱਕ ਅਠਾਰਾਂ ਹੀ ਦੇ ਦਈਏ ਆਪਾਂ।
ਚਲੋ ਠੀਕ ਹੈ, ਕਰ ਕਰ ਠੀਕ ਠੀਕ।
ਉਹ ਚੋਂ ਯਾਰ ਖੰਡ ਮਹਾਂਤਾਨ ਹੋ ਜਾਊਗਾ। ਇੱਕ ਵੀ ਜੀ ਹੋਰ ਮੱਝ
ਅੱਛਾ,
ਇਹ ਕੋ ਸੰਦੀਪ ਜੀ ਚੌਦਾਂ ਤੋਂ ਪਲੱਸ ਦੁੱਧ ਆ ਹੁਣ, ਜਿੰਨੇ ਖੜਨੀ ਉਹ ਖੜੇ ਵੀ ਜੀ ਤੇਰਾਂ ਕਿਲੋ ਸੌਦਾ ਕਰਕੇ।
ਚੌਦਾਂ ਪਲੱਸ ਜੀ। ਅੱਛਾ,
ਦੋ ਟਾਈਮ ਚ ਹੋਵੇ ਮੇਰੇ ਘਰੇ ਚੌਦਾਂ ਤੋਂ ਬਾਹਰ ਦੁੱਧ ਕੱਢੂਗੀ। ਜੇ ਸਿੱਧੀ ਆਨਲਾਈਨ ਮੰਗਾਉਣੀ ਉਹਦੇ ਘਰੇ ਤੇਰਾਂ ਕਿਲੋ ਦੁੱਧ ਹੋਊਗਾ।
ਤੇਰਾਂ ਕਿਲੋ ਹੈ ਜੀ।
ਹਾਂ ਪੱਕਾ ਵੀ ਜੀ, ਚਵਾਈ ਏਡੀ ਪੋਲੀ ਕਰਨ ਨੂੰ ਗੱਲਾਂ।
ਨਹੀਂ ਚੰਗੀ ਮੈਂ
ਇਹਦੇ ਮਗਰਾ ਕੱਟੀ ਜੇ ਵੀ ਜੀ।
ਬਸ ਇਹ ਇਹ ਵੀ ਲਓ ਜੀ,
ਖੋਲੋ ਇਹਦੇ ਨੂੰ।
ਮੈਨੂੰ ਉਹ ਕੱਢੀ ਜੀ। ਲਓ ਜੀ, ਇਹ ਵੀ ਦੇਖੋ ਹਾਂ। ਵਾਹ,
ਬਹੁਤ ਵੀ ਜੀ ਚਵਾ ਨੂੰ ਬਹੁਤ ਚੰਗੀ ਹੈ ਵੀ। ਬਾਕੀ ਦੁੱਧ ਵਾਲੀ ਸੰਦੀਪ ਜੀ ਮੈਂ
ਦੁੱਧ ਦੁੱਧ ਵਾਲੀ ਮੈਂ ਹੈ ਜੀ। ਢਾਲੀ।
ਦੋ ਸੰਦੀਪ ਜੀ ਤੇਰਾਂ ਕਿਲੋ ਆਪਾਂ ਕਹਿੰਦੇ ਨਾ ਵੀ ਆਨਲਾਈਨ ਜਿਹਨੇ ਮੰਗਵਾਉਣੀ ਉਹਦੇ ਘਰੇ ਤੇਰਾਂ ਤੋਂ ਪਲੱਸ ਕੱਢੋ, ਅੰਦਰ ਨਹੀਂ ਕੱਢੂਗੀ।
ਹਾਂਜੀ ਬਸ ਠੀਕ ਆ, ਠੀਕ।
ਹਾਂਜੀ, ਭਾਅ ਵੀ ਇਹਦਾ ਵੀ ਜੀ ਜਾਇਜ਼ ਹੀ ਆ, ਦੁੱਧ ਦੇ ਹਿਸਾਬ ਨਾਲ ਤੇ ਬਹੁਤ ਮਹਿੰਗੀ ਆ।
ਹਾਂਜੀ ਹਾਂਜੀ,
ਸਿਰਫ ਵੀ ਜੀ ਬਹੱਤਰ ਹਜ਼ਾਰ ਦੀ, ਉਹ ਚ ਵੀ ਮਾਣ ਤਾਣ ਹੋ ਜਾਊਗਾ ਥੋੜਾ ਬਹੁਤ, ਬਹੁਤਾ ਨਹੀਂ।
ਚਲੋ ਠੀਕ ਹੈ, ਬਸ ਠੀਕ ਠੀਕ ਹੈ, ਠੀਕ ਹੈ, ਠੀਕ।
ਹਾਂ, ਇੱਕ ਵੀ ਜੀ ਵੈੜ ਜੀ ਆ ਵੱਛੀ ਦੂਜੇ ਸੂਏ
ਇਹ ਗੱਭਣ ਹੈ ਜੀ ਸੂਈ?
ਇਹ ਵੀਰ ਜੀ ਸੂਈ ਜੇ, ਮਗਰ ਦੇ ਵੱਛੀ ਜੋ ਨਾੜੂ ਦੇ ਬੱਚਾ ਜੇ।
ਅੱਛਾ, ਵੱਛੀ ਹੈ।
ਇਹ ਕੋ ਬੋਲਾ ਵੀਰ ਜੀ ਹੋਊਗਾ ਗਿਆਰਾਂ ਕਿਲੋ।
ਗਿਆਰਾਂ ਕਿਲੋ।
ਤੇ ਬਾਕੀ ਸੰਦੀਪ ਜੀ ਠੰਡੀ ਬਹੁਤ ਜ਼ਿਆਦੀ, ਸਿੰਗ ਨਾ ਹੁੰਦੇ ਤੇ ਵੱਛੀ ਵੀਰ ਜੀ ਬਹੁਤ ਮਹਿੰਗੀ ਹੈ।
ਬਸ ਠੀਕ ਆ। ਹਾਂ, ਲਓ ਜੀ, ਇਹ ਇਹ
ਖੁੱਲ ਜਿਹੜੇ ਇਹਨੂੰ। ਬਾਕੀ ਐਨ ਵੀਰ ਜੀ ਸੀਲ ਆ, ਕੋਈ ਗਰਮ ਗੁਰਮ ਜਮਾ ਨਹੀਂ ਹੈ।
ਬਸ ਠੀਕ ਹੈ ਜੀ।
ਕੋਈ ਇਹਨੂੰ ਇਹ ਨਹੀਂ ਆ ਕਿ ਲੱਤ ਛੱਡਦਾ, ਕੋਈ ਪਤਾ ਹੀ ਨਹੀਂ ਇਹਨੂੰ ਵੀ ਮਾਰਨੀ ਹੈ।
ਹਾਂ, ਖੋਲੋ ਬਾਈ ਜੀ, ਖੋਲੋ। ਨਹੀਂ, ਚੰਗੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਜੀ।
ਬਹੁਤ ਵੀਰ ਜੀ ਬਹੁਤ ਠੰਡੀ ਆ ਵੱਛੀ, ਥਣ ਵੀ ਮਹੀਆਂ ਵਾਲਾ ਲੱਗਾ ਇਹਨੂੰ।
ਹੂੰ ਹੂੰ
ਚੱਲ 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 ਚੱਲ। ਮਗਰ ਵੱਛੀ ਵੀਰ ਜੀ ਨਾੜੂ ਦੇ ਵੱਛੀ ਤੇ ਮਗਰ ਘੁਮਾਓ।
ਹੂੰ
ਚੱਲ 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 ਚੱਲ।
ਬਸ ਠੀਕ ਹੈ।
ਦੁੱਧ ਵੀ ਜੀ ਸੋਲਾਂ ਕਿਲੋ ਕੱਢੀ ਘੱਟ ਤੋਂ ਘੱਟ, ਬਹੁਤਾ ਨਹੀਂ ਆਪਾਂ ਨੇ ਵੀ ਵੀਹ ਕਿਲੋ ਕੱਢ ਦੂਗੀ, ਪੰਦਰਾਂ ਸੋਲਾਂ ਕਿਲੋ ਮਜ਼ੇ ਨਾਲ ਕੱਢ ਦੂ, ਕੋਈ ਗਿਆਰਾਂ ਕਿਲੋ ਬੋਲਾ ਹੀ ਹੈ ਵੀਰ ਜੀ ਹਲੇ।
ਹਾਂਜੀ ਹਾਂਜੀ, ਨਹੀਂ ਆ ਬਿਲਕੁਲ ਕਰ ਸਕਦੇ ਬਾਈ ਜੀ। ਸ਼ਾਈ ਸੋਹਣ ਵੈੜ ਵੈੜ ਸੋਹਣੀ ਸੋਹਣੀ ਹੈ ਜੀ ਵੈੜ। ਹਾਂਜੀ,
ਇਹ ਸੰਦੀਪ ਜੀ ਇਹਦਾ ਮੁੱਲ ਜਾਇਜ਼ ਹੀ ਕਰਨਾ ਪਾ, ਇਹ ਵੀ ਦੇ ਦਈਏ ਅਠੱਤੀ ਹਜ਼ਾਰ ਦੀ।
ਜਾਣ ਦਿਓ, ਠੀਕ ਹੈ।
ਹਾਂਜੀ, ਉਹਦਾ ਸੰਦੀਪ ਜੀ ਭੋਡੀ ਹੁੰਦੀ ਫੇਰ ਤੇ ਭਾਵੇਂ ਪੰਤਾਲੀ ਬਾਹਰ ਵੀ ਕਹਿ ਜਾਂਦੇ, ਅਠੱਤੀ ਹਜ਼ਾਰ ਦੀ ਸੰਦੀਪ ਜੀ ਦੇ ਦਾਂਗੇ।
ਹਾਂ, ਬਿਲਕੁਲ ਬਿਲਕੁਲ ਜੀ। ਚਲੋ, ਬਾਕੀ ਇੱਥੇ ਆ ਕੇ ਆਦਾ ਚੈੱਕ ਕਰਕੇ ਚਵਾਈ ਕਰਕੇ ਨਾ ਬਾਈ ਜੀ।
ਹਾਂਜੀ ਹਾਂ, ਚਵਾਈ ਕਰਕੇ ਲੈ ਕੇ ਜਾਓ ਜੀ ਆਪਣੀ ਤਸੱਲੀ ਕਰਕੇ।
ਹਾਂਜੀ, ਤਸੱਲੀ ਕਰੋ।
ਹਾਂ, ਨਾ ਤੁਹਾਨੂੰ ਲਾਮਾ ਦੇਣ ਨਾ ਮੈਨੂੰ ਦੇਣਾ।
ਬਿਲਕੁਲ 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 ਜੀ।
ਹਾਂਜੀ, ਪਿੰਡ ਸੰਦੀਪ ਜੀ ਵੈਂਪੂਈ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਚਲੋ, ਹਾਂਜੀ
ਮੋਬਾਈਲ ਨੰਬਰ ਜੇ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛੇ ਅੱਠ ਪੰਜ ਹਜ਼ਾਰ ਅੱਠ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ।